ਪੰਜਾਬ ਅੰਦਰ 15 ਅਕਤੂਬਰ ਨੂੰ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਪਿੰਡਾਂ ਵਿੱਚ ਕਾਫੀ ਹੱਦ ਤੱਕ ਸਰਬਸੰਮਤੀ ਨਾਲ ਪੰਚਾਇਤਾਂ ਦੀ ਚੋਣ ਕੀਤੀ ਗਈ ਹੈ। ਕਈ ਪਿੰਡਾਂ ਵਿੱਚ ਚੋਣਾਂ ਨੂੰ ਲੈ ਕੇ ਚੋਣ ਪ੍ਰਚਾਰ ਵੀ ਜੋਰਾਂ ਸ਼ੋਰਾਂ ਨਾਲ ਕੀਤਾ ਜਾ ਰਿਹਾ, ਜਿਸ ਲੜੀ ਤਹਿਤ ਇਤਿਹਾਸਕ ਨਗਰ ਪਿੰਡ ਹੇਰਾਂ ਵਿਖੇ ਦੋ ਧੜਿਆਂ ਵਿੱਚ ਫਸਵਾਂ ਮੁਕਾਬਲਾ ਵੇਖਣ ਨੂੰ ਮਿਲ ਰਿਹਾ, ਜਿੱਥੇ ਅੱਜ ਪਵਨਦੀਪ ਸਿੰਘ ਫੌਜੀ ਵੱਲੋਂ ਸ਼ਕਤੀ ਪ੍ਰਦਰਸ਼ਨ ਕਰਕੇ ਪਿੰਡ ਵਾਸੀਆਂ ਤੋਂ ਘਰ ਘਰ ਜਾ ਕੇ ਵੋਟਾਂ ਦੀ ਮੰਗ ਕੀਤੀ ਹੈ। ਆਓ ਦੇਖਦੇ ਹਾਂ ਜਸਵੀਰ ਸਿੰਘ ਹੇਰਾਂ ਦੀ ਇਹ ਖਾਸ ਰਿਪੋਰਟ। ਸਰਪੰਚ ਸਾਹਿਬ, ਤੁਸੀਂ ਵੀ ਸਰਪੰਚ ਸਾਹਿਬ ਰਹੇ ਹੋ।
ਹਾਂਜੀ।
ਤੇ ਕਿਵੇਂ ਦੇਖਦੇ ਹੋ ਜਿਹੜੀਆਂ ਹੁਣ ਦੀਆਂ ਚੋਣਾਂ ਨੇ?
ਹੁਣ ਦੀਆਂ ਚੋਣਾਂ ਆ ਜੀ, ਚੰਗਾ ਜਿਹੜਾ ਬੰਦਾ ਕੰਮ ਕਰਾਂਗੇ ਆਪਾਂ ਫੇਰ ਉਹਦੇ ਵਿੱਚ ਹੀ ਆ। ਹੁਣ ਜਿਵੇਂ ਮੁੰਡਾ ਖੜਾ, ਇਹਨੂੰ ਬੜੇ ਸੁਝਾਅ ਦਿੱਤੇ ਆ ਬਈ ਸਾਡਾ ਤਾਂ ਹੁਣ ਸਾਰਾ ਕੁਝ ਦੇਖਿਆ ਹੋਇਆ, ਪਰ ਇੱਕ ਗੱਲ ਆ ਜਿਹੜੀ ਸੱਚਾਈ ਦੀ ਆ, ਸੱਚਾਈ ਸਾਹਮਣੇ ਹੋਣੀ ਚਾਹੀਦੀ ਆ ਵੀ ਕਿਸੇ ਦਾ ਪੱਖਪਾਤ ਨਾ ਕਰੋ, ਫੇਰ ਹੀ ਆਪਣੀ ਸਰਪੰਚੀ ਦਾ ਕਰਨ ਦਾ ਫਾਇਦਾ। ਜਿਹੜਾ ਹਰੇਕ ਬੰਦਾ ਕੋਈ ਗੱਲਬਾਤ ਕਰਦਾ, ਉਹਦਾ ਮੁੱਦਾ ਸੁਣੋ ਵੀ ਕੀ ਗੱਲ ਆ। ਜੇ ਉਹ ਗਲਤ ਆ ਉਹਨੂੰ ਗਲਤ ਕਹੋ, ਜੇ ਠੀਕ ਆ ਉਹਨੂੰ ਠੀਕ ਕਹੋ।
ਤੇ ਕੀ ਰਿਸਪੌਂਸ ਮਿਲ ਰਿਹਾ ਹੁਣ ਤੁਸੀਂ?
ਹੁਣ ਤਾਂ ਰਿਸਪੌਂਸ ਤਾਂ ਬੰਦੇ ਦੇ ਹਿਸਾਬ ਨਾਲ ਮਿਲਣਾ, ਜੇ ਕਹੀਏ ਪੈਸੇ ਜੇਬ ਦੇ ਨਾਲ ਤਾਂ ਮਿਲਣਾ ਨਹੀਂ, ਜਿਹੜਾ ਬੰਦੇ ਦੀ ਅਕਲ ਆ ਉਹਦੇ ਨਾਲ ਹੀ ਆਪਾਂ ਨੂੰ ਮਿਲਣਾ ਵੀ ਜਿਹੜਾ ਬੰਦਾ ਕੰਮ ਕਰ ਸਕਦਾ। ਹੁਣ ਜਿਹੜੇ ਬੰਦੇ ਨੂੰ ਇੱਕ ਨੂੰ ਕਿਸੇ ਚੀਜ਼ ਬਾਰੇ ਹੀ ਨਹੀਂ ਪਤਾ ਹੈਗਾ ਵੀ ਮੈਨੂੰ ਨੌਲੇਜ ਹੀ ਨਹੀਂ, ਦਫ਼ਤਰ 'ਚ ਜਾਣਾ ਵੀ ਬੜਾ ਔਖਾ, ਕਈਆਂ ਨੂੰ ਤਾਂ ਇਹ ਨਹੀਂ ਪਤਾ ਲੱਗਦਾ ਵੀ ਦਫ਼ਤਰ ਕਿੱਥੇ ਆ, ਉਹ ਕਿਸੇ ਦਾ ਪਿੰਡ ਦਾ ਕੀ ਸੁਧਾਰ ਦੂ। ਜਿਹੜਾ ਪੜ੍ਹਿਆ ਲਿਖਿਆ ਮੁੰਡਾ ਉਹ ਬਹੁਤ ਵਧੀਆ, ਅਸੀਂ ਦੇਖ ਕੇ ਹੀ ਇਸ ਨੂੰ ਬਹੁਤ ਸ਼ਾਬਾਸ਼ ਦਿੱਤੀ ਆ ਵੀ ਭਾਈ ਮੱਲਾ ਤੂੰ ਪਿੰਡ ਦਾ ਵਿਕਾਸ ਕਰ ਸਕਦਾ। ਅਸੀਂ ਸਾਰੇ ਜਿਹੜੇ ਸਰਪੰਚ ਆ, ਬਲਾਕ ਸੰਮਤੀ 'ਚ ਵੀ ਰਹੇ ਆ, ਇਹਦਾ ਸਾਥ ਪੂਰਾ ਡਟ ਕੇ ਦੇਵਾਂਗੇ।
ਸਰਪੰਚ ਦਾ ਜਿਹੜੇ ਆਪਣੇ ਉਮੀਦਵਾਰ ਨੇ, ਜਿਹੜੇ ਦਾਅਵੇਦਾਰ ਨੇ ਸਰਪੰਚ ਦੀ ਚੋਣ ਲੜਦੇ, ਉਹਨਾਂ ਤੋਂ ਪੁੱਛਾਂਗੇ। ਤੁਸੀਂ ਵੀ ਇੱਕ ਮੋਟਿਵ ਲੈ ਕੇ ਚੱਲੇ ਹੋਵੋਗੇ, ਤੁਸੀਂ ਨਾਲ ਤੁਰੇ ਹੋ ਨੌਜਵਾਨ ਦੇ ਵੀ, ਕੀ ਮੁੱਦੇ ਹੋਣਗੇ ਜਿਹੜੇ?
ਮੁੱਦੇ ਤਾਂ ਹੁਣ ਜਿਵੇਂ ਹੁਣ ਇਹਨਾਂ ਦੇ ਆਹ ਵੀ ਸਾਰੇ ਪਿੰਡ ਦੇ ਨਾਲ ਮੁੱਦੇ ਰੱਖ ਕੇ, ਜਿਵੇਂ ਪੰਚਾਇਤ ਦਫ਼ਤਰ ਆਪਣਾ ਸਰਕਾਰੀ ਪੰਚਾਇਤ ਦਫ਼ਤਰ ਬਣਿਆ, ਉੱਥੇ ਹਰ ਇੱਕ ਹਾਜ਼ਰੀ ਲੱਗੇ, ਪੰਚਾਇਤ ਮੈਂਬਰ ਹੋਣ, ਸਰਪੰਚ ਹੋਵੇ, ਉੱਥੇ ਬੈਠਾ ਹੋਵੇ। ਨਹੀਂ ਅੱਜ ਕੱਲ ਤਾਂ ਜੇ ਮਾੜਾ ਬੰਦਾ ਜਾਂਦਾ ਉਹਨੂੰ ਕੋਈ ਸਰਪੰਚ ਗੇਟ ਨਹੀਂ ਖੋਲਦਾ ਨਾ, ਉਹ ਅਗਲਾ ਕਹਿੰਦਾ ਮੈਨੂੰ ਦੁਪਹਿਰਾ। ਅਸੀਂ ਸਰਪੰਚ ਰਹੇ ਹਾਂ, ਅਸੀਂ ਦਿਨ ਪਰ ਰਾਤ, ਮੇਰਾ ਖਿਆਲ ਵੀ ਮੈਂ 12 1-1 ਵਜੇ ਤੱਕ ਵੀ ਅਸੀਂ ਥਾਣੇ ਜਾਂਦੇ ਰਹੇ ਹਾਂ ਲੋਕਾਂ ਦੇ, 1-1 ਵਜੇ ਤੱਕ ਵੀ, ਸਮਝ ਗਏ ਨਾ। ਇਹ ਕੰਮ ਕਰਾਉਣੇ ਬੜੇ ਔਖੇ ਆ, ਪਰ ਅਗਲਾ ਚੌਧਰ ਨਾ ਹੋਵੇ ਬੰਦੇ ਨੂੰ। ਜਿਹੜਾ ਬੰਦਾ ਕਹਿੰਦਾ ਮੇਰੇ ਕੋਲੇ ਚੌਧਰ ਆ ਤੇ ਉਹ ਫਿਰ ਕੰਮ ਨਹੀਂ ਕਰ ਸਕਦਾ।
ਕੀ ਕਹਿਣਾ ਚਾਹੋਗੇ ਅਖੀਰ ਤੇ ਵੋਟਰਾਂ ਨੂੰ?
ਅਸੀਂ ਹਰੇਕ ਵੋਟਰਾਂ ਨੂੰ ਇਹੀ ਕਹਿੰਦੇ ਆ ਵੀ ਵੱਧ ਤੋਂ ਵੱਧ ਇਸ ਮੁੰਡੇ ਦਾ ਸਾਥ ਦਿਓ, ਆਪਣੀ ਸਾਰੀ ਜਿੱਤ ਪੱਕੀ ਆ ਵੀ ਇਹ ਮੁੰਡਾ ਕੰਮ ਯੋਗ ਆ, ਅਸੀਂ ਆਪ ਖੁਦ ਨਾਲ ਰਹਿ ਕੇ ਕੰਮ ਕਰਾਵਾਂਗੇ।
ਬਹੁਤ ਬਹੁਤ ਮਿਹਰਬਾਨੀ।
ਜਸਵੀਰ ਸਿੰਘ ਜੀ, ਤੁਸੀਂ ਪਿਛਲੇ ਸਮੇਂ ਤੋਂ ਵੀ ਤੁਹਾਡੇ ਜਿਹੜੇ ਘਰੋਂ ਆ ਉਹ ਮੈਨੂੰ ਲੱਗਦਾ ਵੀ ਉਹ ਪੰਚਾਇਤ ਮੈਂਬਰ ਰਹੇ ਆ, ਉਹਨਾਂ ਨੇ ਵਧੀਆ ਕਾਰਜ ਕੀਤੇ ਨੇ ਤੇ ਹੁਣ ਤੁਸੀਂ ਵੀ ਨੌਜਵਾਨਾਂ ਦੇ ਨਾਲ ਲੱਗ ਕੇ ਤੁਰੇ ਹੋਏ ਹੋ ਤੇ ਕਿਵੇਂ ਦੇਖਦੇ ਹੋ?
ਮੈਂ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਨੂੰ ਵੱਡੀ ਤਾਂ ਖੁਸ਼ੀ ਹੈ, ਸਾਡੇ ਜਸਵੀਰ ਸਿੰਘ ਮੇਰਾ ਨਾਮ ਆ, ਇਹਦਾ ਨਾਮ ਵੀਰ ਦਾ ਚੈਨਲ ਦਾ ਧੰਨਵਾਦ ਕਰਦਾ ਹਾਂ, ਜਿਹੜਾ ਸਾਡੀ ਐਡੀ ਦੂਰ ਖਬਰ ਦੇਸਾਂ ਪ੍ਰਦੇਸਾਂ ਸਾਡੇ ਭਾਈਆਂ ਨੂੰ ਪਹੁੰਚਾਉਂਦਾ ਵਾ। ਸਾਨੂੰ ਇਹ ਖਬਰ ਪਹੁੰਚਾਉਣ ਨਾਲ ਮਨ ਨੂੰ ਸੰਤੁਸ਼ਟੀ ਮਿਲਦੀ ਆ। ਮੇਰੇ ਘਰ ਵਾਲੀ ਪੰਚਾਇਤ ਮੈਂਬਰ ਸੀ, ਐਤਕੀਂ ਮੈਨੂੰ ਮੌਕਾ ਮਿਲਿਆ ਵਾ, ਕਿਉਂਕਿ ਮੇਰਾ ਏਰੀਆ ਜਿਹੜਾ ਮਤਲਬ ਜਨਰਲ ਆ। ਮੈਂ ਜਸਵੀਰ ਸਿੰਘ ਪੰਚ ਦੀ ਚੋਣ ਦੇ ਕਾਗਜ਼ ਭਰਤੇ ਆ, ਕੱਲ੍ਹ ਨੂੰ ਸਿਲੈਕਟ ਹੋ ਕੇ ਆ ਜਾਣਗੇ। ਇਹ ਪਰਮਜੀਤ, ਇਹ ਮੁੰਡਾ ਜਿਹੜਾ ਪੰਮਾ ਵਾ, ਇਹ ਫੌਜੀ ਸਾਹਿਬ ਆ। ਮੈਨੂੰ ਲੋਕਾਂ ਨੇ ਬਾਹਰੋਂ ਵੀ ਫੋਨ ਕਰੇ ਵੀ ਤੂੰ ਲਾਇਕ ਸੀ, ਤੂੰ ਲੋਕਾਂ ਦੇ ਕੰਮ ਬਹੁਤ ਕਰੇ ਆ, ਵੀ ਤੂੰ ਸਰਪੰਚ ਬਣ। ਮੈਨੂੰ ਕੋਈ ਪ੍ਰੋਬਲਮ ਕਰਕੇ ਕਹਿ ਲਓ ਜਾਂ ਮੈਂ ਇਕੱਲਾ ਕਰਕੇ ਕਹਿ ਲਓ, ਮੈਂ ਸੋਚਿਆ ਮੈਨੂੰ ਸੂਬੇਦਾਰ ਮਿਲ ਗਿਆ, ਮੈਨੂੰ ਸੂਬੇ ਮੇਰੀ ਸੱਜੀ ਬਾਂਹ ਮਿਲ ਗਈ। ਮੈਂ ਤੁਹਾਡੇ ਨਾਲ ਦਾਅਵਾ ਕਰਦਾ, ਮੈਂ ਪੰਮੇ ਨਾਲ ਗੱਲਾਂ ਵੀ ਕਰੀਆਂ। ਇਹ ਕਹਿੰਦਾ ਜਸਵੀਰ ਸਿੰਘ, ਆਪਾਂ ਇਸ ਤਰੀਕੇ ਨਾਲ ਚੱਲਣਾ ਵਾ, ਜਿਹੜਾ ਪੰਚਾਇਤ ਘਰ ਆ ਉਹਨੂੰ ਵਧੀਆ ਡਾਊਨ ਸੀਲਿੰਗ ਲਾ ਕੇ, ਏਸੀ ਲਾ ਕੇ, ਸੋਫੇ ਵਧੀਆ ਲਾ ਕੇ, ਉੱਥੇ ਜਿਹੜੇ ਨੌਕਰ ਆ, ਕੰਮ ਵਾਲੇ ਰੱਖੇ ਜਾਣਗੇ, ਸਰਕਾਰ ਥੋੜ੍ਹਾ ਪੈਸੇ ਦਿੰਦੀ ਆ, ਆਪਾਂ ਉਹ ਗਰੀਬਾਂ ਨੂੰ ਜਿਹੜਾ ਮਤਲਬ ਉੱਥੇ ਕੰਮ ਕਾਜ ਦੇ ਦਾਂਗੇ। ਦੂਜੀ ਗੱਲ, ਸਾਰੀ ਪੰਚਾਇਤ ਦੀ ਹਾਜ਼ਰੀ ਲੱਗੂਗੀ, ਜਿੰਨੀ ਪੰਚਾਇਤ ਆ। ਜਿਹੜਾ ਸਰਪੰਚ ਚੁਣੋਗੇ ਉਹ ਸਵੇਰੇ 9 ਵਜੇ ਤੋਂ ਲੈ ਕੇ 4 ਵਜੇ ਤੱਕ ਡਿਊਟੀ ਦਿਆ ਕਰੂਗਾ। ਸਾਰੇ ਮੈਂਬਰ ਹਾਜ਼ਰੀ ਲਾਇਆ ਕਰਨਗੇ। ਜੇ ਕੋਈ ਮੈਂਬਰ ਮਤਲਬ ਬਿਨਾਂ ਦੱਸੇ ਜਾਊਗਾ, ਐਬਸੈਂਟ ਹੋਊਗਾ, ਉਹਨੂੰ ਥੋੜ੍ਹਾ ਜਿਹਾ ਜੁਰਮਾਨਾ ਰੱਖਿਆ ਜਾਊਗਾ। ਉਹ ਜੁਰਮਾਨਾ
ਮੈਂਬਰ ਸਾਹਿਬ, ਮੈਂ ਤੁਹਾਡੀ ਗੱਲ ਕੱਟਦਾ, ਇਹ ਦਾਅਵੇ ਖੋਖਲੇ ਤਾਂ ਨਹੀਂ ਹੋਣਗੇ?
ਬਿਲਕੁਲ ਖੋਖਲੇ ਨਹੀਂ ਹੋਣਗੇ ਜੀ, ਜਿਹੜੀ ਤੁਹਾਨੂੰ ਗੱਲ ਕਹਿਤੀ ਬਿਲਕੁਲ ਸਹੀ ਹੋਊਗੀ ਗੱਲ ਇਹ।
ਕਿਉਂਕਿ ਅਕਸਰ ਹੀ ਦੇਖਿਆ ਜਾਂਦਾ ਜਦੋਂ ਪੰਚਾਇਤ ਬਣ ਜਾਂਦੀ ਆ ਤੇ ਬਣਨ ਤੋਂ ਪਹਿਲਾਂ ਜਿਹੜਾ ਉਹਨਾਂ ਦਾ ਸੁਭਾਅ ਹੋਰ ਹੁੰਦਾ, ਜਦੋਂ ਪੰਚਾਇਤ ਬਣ ਜਾਂਦੀ ਆ ਉਦੋਂ ਸੁਭਾਅ ਹੋਰ ਬਣ ਜਾਂਦਾ, ਕਿਤੇ ਐਵੇਂ ਤਾਂ ਨਹੀਂ ਹੋਊਗਾ?
ਨਹੀਂ ਜੀ, ਇਹ ਤਾਂ ਲੋਕਾਂ ਦਾ ਮੈਸੇਜ ਆ। ਲੋਕਾਂ ਨੂੰ ਘਰੇ ਜਾਣਾ ਬੜਾ ਔਖਾ ਵਾ, ਪੰਚ ਮੈਂਬਰ ਦੇ, ਪੰਚਾਇਤ ਦੇ ਕੁੰਡੇ ਖੜਕੋ, ਉਹਦਾ ਰੈਸਟ ਆਰਾਮ ਘਰ ਹੁੰਦਾ ਵਾ। ਤੇ ਮੈਂ ਤਾਂ ਬੜੀ ਸੋਚ ਸੀ ਲੰਮੀ ਵੀ ਐਂ ਕਰਾਂ, ਮੇਰੀ ਮੰਨੀ ਨਹੀਂ ਗਈ। ਇਸ ਕਰਕੇ ਪਰਮਜੀਤ ਨਾਲ ਗੱਲ ਕਰੀ ਆ ਵੀ ਜਿਹੜੀ ਗੱਲ ਤੂੰ ਹੁਣ ਕਹੀ ਆ, ਇਹ ਸਿਰੇ ਲਾਉਣੀ ਆ ਆਪਾਂ।
ਪੰਮੇ ਦੀ ਵੀ ਸੋਚ ਆ।
ਹਾਂ, ਪੰਮੇ ਦੀ ਸੋਚ ਆ, ਮੇਰੀ ਸੋਚ ਤਾਂ ਪਹਿਲਾਂ ਹੀ ਸੀ, ਨਾਲ ਸੋਚ ਰਲ ਗਈ। ਇਸ ਕਰਕੇ ਅਸੀਂ ਪਿੰਡ ਨੂੰ ਸੋਹਣਾ ਬਣਾਉਣਾ ਵਾ। ਭਰਾਵੋ, ਮੇਰੀ ਬੇਨਤੀ ਆ ਵੀ ਆਉਣ ਵਾਲੀ 15 ਤਰੀਕ ਨੂੰ ਕੱਲੀ ਕੱਲੀ ਵੋਟ ਇਹ ਪਰਮਜੀਤ ਪੰਮਾ, ਇਹਦੇ ਨਾਂ ਦੀ ਚੋਣ ਨਿਸ਼ਾਨ ਮਿਲਣ ਜਾ ਰਹੇ ਆ ਤੇ ਕੱਲੀ ਕੱਲੀ ਵੋਟ ਪਾ ਕੇ ਤੁਸੀਂ ਇਹਨੂੰ ਖੜ੍ਹਾ ਕੀਤਾ, ਇਹਨੂੰ ਜਿਤਾ ਦਿਓ 15 ਤਰੀਕ ਨੂੰ। ਇਸ ਕਰਕੇ ਜਿਹੜੀਆਂ ਮੈਂ ਵਾਅਦੇ ਕਰਦਾ ਵਾਂ, ਪਰਮਜੀਤ ਨੇ ਪੰਮੇ ਨਾਲ ਮੈਂ ਗੱਲ ਕਰਕੇ ਫੇਰ ਤੁਰਿਆ ਵਾਂ, ਬਿਲਕੁਲ ਖੋਖਲੇ ਨਹੀਂ ਹੋਣਗੇ।
ਧੰਨਵਾਦ ਜੀ।
ਹਾਂਜੀ, ਧੰਨਵਾਦ।
ਪੰਚਾਇਤੀ ਦੇ ਦਾਅਵੇਦਾਰ ਹੋ, ਤੁਹਾਡਾ ਜਿਹੜਾ ਹੈਗਾ ਇੱਕ ਪਤੀ ਨੂੰ ਪਤੀ ਪਰਮੇਸ਼ਰ ਮੰਨਿਆ ਜਾਂਦਾ, ਉਹ ਇਸ ਟਾਈਮ ਚੋਣ ਮੈਦਾਨ ਦੇ ਵਿੱਚ ਆ, ਸਰਪੰਚੀ ਦੀਆਂ ਚੋਣਾਂ ਵਿੱਚ। ਤੁਸੀਂ ਕੀ ਅਪੀਲ ਕਰਦੇ ਹੋ ਲੋਕਾਂ ਨੂੰ, ਕੀ ਕਹਿਣਾ ਚਾਹੋਗੇ? ਹਾਂਜੀ।
ਅਸੀਂ ਲੋਕਾਂ ਦੇ ਹਰਦਮ ਨਾਲ ਰਵਾਂਗੇ ਤੇ ਅਸੀਂ ਜਿਹੜੇ ਲੋਕਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਤੁਰਾਂਗੇ, ਇਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਕਰਾਂਗੇ।
ਇੱਕ ਨਾ ਔਰਤ ਨੂੰ ਮੰਨਿਆ ਗਿਆ ਕਿ ਜਿਹੜੀ ਔਰਤ ਆ ਤੇ ਉਹ ਜਦੋਂ ਇੱਕ ਮਰਦ ਦੇ ਨਾਲ ਖੜ ਜਾਂਦੀ ਆ ਤਾਂ ਉਹ ਜਿਹੜਾ ਹੁੰਦਾ ਕਾਮਯਾਬੀ ਦੇ ਵਿੱਚ ਸਭ ਤੋਂ ਵੱਡਾ ਹੱਥ ਜਿਹੜਾ ਔਰਤ ਦਾ ਹੁੰਦਾ। ਕੀ ਤੁਸੀਂ ਉਹਦੇ ਮੋਢੇ ਨਾਲ ਮੋਢਾ ਲਾ ਕੇ ਚੱਲੋਗੇ ਨਾਲ?
ਹਾਂਜੀ ਹਾਂ, ਮੈਂ ਆਪਣੇ ਪਤੀ ਦੇ ਮੋਢਾ ਨਾਲ ਮੋਢਾ ਲਾ ਕੇ ਜ਼ਰੂਰ ਚੱਲਾਂਗੀ ਤੇ ਨਾਲੇ ਪਿੰਡ ਦੇ ਜਿਹੜੇ ਵੀ ਕੰਮ ਕਾਰਜ ਰਹਿੰਦੇ ਨੇ ਉਹਨਾਂ ਦੇ ਵਿੱਚ ਸਹਿਯੋਗ ਦੇਵਾਂਗੀ, ਨਾਲ ਖੜ ਕੇ ਸਹਿਯੋਗ ਦੇਵਾਂਗੀ ਉਹਨਾਂ ਦੇ।
ਕੀ ਅਪੀਲ ਕਰਨਾ ਚਾਹੁੰਦੇ ਹੋ ਪਿੰਡ ਵਾਲਿਆਂ ਨੂੰ?
ਪਿੰਡ ਵਾਲਿਆਂ ਨੂੰ ਜਿਹੜਾ ਵੀ ਇਹਨਾਂ ਦੇ ਕੰਮ ਰੁਕੇ ਹੋਏ ਕੰਮ ਨੇ ਸਾਰੇ, ਅਸੀਂ ਉਹਨਾਂ ਦੇ ਪੂਰੇ ਮੁਕੰਮਲ ਉਤਰਾਂਗੇ। ਮੈਂ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਹੀ ਜਿਹੜੇ ਕੰਮ ਇਹਨਾਂ ਦੇ ਰਹਿੰਦੇ ਨੇ ਉਹ ਅਸੀਂ ਪੂਰੇ ਕਰਨ ਦੀ ਕੋਸ਼ਿਸ਼ ਕਰਾਂਗੇ। ਸਰਕਾਰ ਦਾ ਜੇ ਕੋਈ ਕਿਸੇ ਚੀਜ਼ ਤੇ ਵੀ ਸਾਨੂੰ ਪ੍ਰੋਬਲਮ ਆਈ ਤਾਂ ਅਸੀਂ ਸਰਕਾਰ ਦੀ ਮਦਦ ਵੀ ਲਵਾਂਗੇ।
Okay, thank you.
Thank you.